ਜੇ ਤੁਹਾਡੇ ਕੋਲੋਂ ਤੁਹਾਡੀ ਗੱਡੀ ਦੇ ਵਿੱਚ ਸਮਾਨ ਲੋਡ ਕਰਦੇ ਸਮੇਂ ਜਾਂ ਸਮਾਨ ਕੱਢਦੇ ਸਮੇਂ, ਮਤਲਬ ਤੁਸੀਂ ਕਿਤੇ ਸੁਪਰਮਾਰਕੀਟ ਗਏ ਹੋ, ਕਿਸੇ ਬਾਉਹਾਊਸ ਗਏ ਹੋ, ਕੋਈ ਸਮਾਨ ਉੱਥੋਂ ਲਿਆ ਆ, ਟਰਾਲੀ ਦੇ ਵਿੱਚ ਤੁਸੀਂ ਸਮਾਨ ਰੱਖ ਰਹੇ ਸੀ ਤੇ ਤੁਹਾਡੇ ਕੋਲੋਂ ਨਾਲ ਦੀ ਗੱਡੀ ਦਾ ਨੁਕਸਾਨ ਹੋ ਜਾਂਦਾ ਆ, ਤੇ ਫਿਰ ਤੁਹਾਨੂੰ ਆਪਣੀ ਇੰਸ਼ੋਰੈਂਸ, ਜਿਹੜੀ ਗੱਡੀ ਵਾਲੀ ਇੰਸ਼ੋਰੈਂਸ ਆ, ਉਹਨੂੰ ਦੱਸਣ ਦੀ ਲੋੜ ਨਹੀਂ ਆ, ਜੇ ਤੁਸੀਂ Privathaftpflichtversicherung ਕਰਵਾਈ ਹੋਈ ਆ, ਕਿਉਂਕਿ ਇਹੋ ਜਿਹਾ ਨੁਕਸਾਨ ਜਿਹੜਾ ਆ, ਉਹ Privathaftpflichtversicherung ਜਿਹੜਾ ਆ, ਉਹ ਵੀ ਭਰ ਦਿੰਦੀ ਆ। ਬਸ਼ਰਤ ਹੈ ਕਿ ਜਦੋਂ ਆਪਾਂ ਜਰਮਨੀ ਦੇ ਵਿੱਚ Privathaftpflichtversicherung ਕਰਨ ਲੱਗੇ ਆਂ ਕਿਸੇ ਕੰਪਨੀ ਦੇ ਨਾਲ, ਉਹਨਾਂ ਨਾਲ ਆਪਾਂ ਇਹ ਗੱਲ ਖੋਲ੍ਹ ਸਕਦੇ ਆਂ ਕਿ ਜੇ ਸਾਡੇ ਕੋਲੋਂ ਰੱਬ ਨਾ ਕਰੇ ਕੋਈ ਨੁਕਸਾਨ ਹੋ ਜਾਂਦਾ ਆ, ਕਿਸੇ ਸੁਪਰਮਾਰਕੀਟ ਆਪਾਂ ਗਏ ਆਂ, ਬਾਉਹਾਊਸ ਗਏ ਆਂ, ਉੱਥੇ Be- und Entladen ਕਰਦੇ ਸਮੇਂ, ਯਾਨੀ ਕਿ ਸਮਾਨ ਗੱਡੀ 'ਚ ਰੱਖਦੇ ਸਮੇਂ ਜਾਂ ਲਾਹੁੰਦੇ ਸਮੇਂ ਕੋਈ ਦੂਸਰੀ ਗੱਡੀ ਦਾ ਨੁਕਸਾਨ ਹੋ ਜਾਂਦਾ ਹੈ, ਤੇ ਉਹ ਤੁਸੀਂ ਭਰਪਾਈ ਕਰਦੇ ਹੋ, ਇਸ ਇੰਸ਼ੋਰੈਂਸ ਦੇ ਵਿੱਚ ਉਹ ਇਨਕਲੂਸਿਵ ਹੈਗਾ ਆ? ਜੇ ਕਹਿੰਦੇ ਆ ਤੇ ਠੀਕ ਆ, ਜੇ ਕਹਿੰਦੇ ਨਹੀਂ, ਸਾਡੀ ਕੰਪਨੀ ਇਹ ਕਵਰ ਨਹੀਂ ਕਰਦੀ, ਫਿਰ ਤੁਸੀਂ ਕਿਸੇ ਹੋਰ ਕੰਪਨੀ ਕੋਲ ਪੁੱਛ ਸਕਦੇ ਹੋ। ਬਹੁਤ ਸਾਰੀਆਂ ਕੰਪਨੀਆਂ ਜਿਹੜੀਆਂ ਨੇ ਜਰਮਨੀ ਦੇ ਵਿੱਚ Privathaftpflichtversicherung ਦੇ ਵਿੱਚ ਇਹ ਜਿਹੜੀ Schaden ਆ, ਨੁਕਸਾਨ ਆ, ਉਹ ਭਰਪਾਈ ਜਿਹੜੀ ਆ ਉਹ ਕਵਰ ਕਰਦੀਆਂ ਨੇ। ਜੇ ਆਪਾਂ ਇਹੋ ਜਿਹੇ ਨੁਕਸਾਨ ਵਾਸਤੇ ਆਪਣੀ ਗੱਡੀ ਵਾਲੀ ਇੰਸ਼ੋਰੈਂਸ ਜਿਹੜੀ ਕਰਵਾਈ ਹੋਈ ਆ, ਉਹਨਾਂ ਨੂੰ ਦੱਸਾਂਗੇ ਤੇ ਭਰਪਾਈ ਤਾਂ ਉਹ ਵੀ ਕਰ ਦੇਣਗੇ, ਪਰ ਉਹਦੇ ਨਾਲ ਸਾਡੀ ਜਿਹੜੀ Schadenfreiheitsklasse ਆ, ਉਹ ਉੱਪਰ ਚਲੀ ਜਾਂਦੀ ਆ, ਉਹਦੇ ਨਾਲ ਸਾਡੀ ਇੰਸ਼ੋਰੈਂਸ ਵੀ ਮਹਿੰਗੀ ਹੋ ਜਾਂਦੀ ਆ। ਤੇ ਹੁਣ ਜਿਹੜੇ ਭੈਣ ਭਰਾਵਾਂ ਨੂੰ ਇਹ ਨਹੀਂ ਪਤਾ ਕਿ Privathaftpflichtversicherung ਕੀ ਹੁੰਦੀ ਆ, ਕਿਉਂਕਿ ਬਹੁਤ ਸਾਰੇ ਭੈਣ ਭਰਾ ਜਰਮਨੀ ਦੇ ਵਿੱਚ ਨਵੇਂ ਮੂਵ ਹੋਏ ਨੇ, ਕੋਈ ਫਰਾਂਸ ਤੋਂ, ਕੋਈ ਸਪੇਨ ਤੋਂ, ਕੋਈ ਇਟਲੀ ਤੋਂ, ਕੋਈ ਪੋਰਟੁਗਲ ਤੋਂ, ਤੇ ਉਹਨਾਂ ਵਾਸਤੇ ਇਹ ਜਾਣਕਾਰੀ ਦੱਸ ਦਿੰਦੇ ਆਂ ਆਪਾਂ ਕਿ Privathaftpflichtversicherung ਇੱਕ ਇੰਸ਼ੋਰੈਂਸ ਆ ਜੋ ਕਿ ਸਾਨੂੰ ਸਾਰਿਆਂ ਨੂੰ ਕਰਵਾਉਣਾ ਚਾਹੀਦਾ ਆ। ਇਹ ਇੰਸ਼ੋਰੈਂਸ ਜਿਹੜੀ ਆ ਬਹੁਤ ਸਸਤੀ ਹੁੰਦੀ ਆ, ਹਰ ਕੋਈ ਬੰਦਾ ਕਰਵਾ ਸਕਦਾ ਆ, ਸਾਰੇ ਪਰਿਵਾਰ ਦੀ ਹੋ ਜਾਂਦੀ ਆ। ਤੇ I think ਜੇ ਆਪਾਂ ਕੱਲੀ Privathaftpflicht Insurance ਲੈਂਦੇ ਆਂ, ਕਿਸੇ ਵੀ ਕੰਪਨੀ ਤੋਂ ਲੈ ਲਈਏ, ਪਤਾ ਕਰ ਲਿਓ ਕਿਹੜੀਆਂ ਕਿਹੜੀਆਂ ਚੀਜ਼ਾਂ ਉਹ ਕਵਰ ਕਰਦੇ ਨੇ, ਤੇ ਮੈਨੂੰ ਲੱਗਦਾ 5 ਤੋਂ 10 ਯੂਰੋ ਦੇ ਵਿੱਚ ਵਿੱਚ ਮੰਥਲੀ ਇਹ ਕਵਰ ਹੋ ਜਾਂਦੀ ਆ। ਇਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਫਾਇਦਾ ਮੈਨੂੰ ਲੱਗਦਾ ਆ ਕਿ ਸਾਡੇ ਬੱਚੇ ਜਿੱਦਾਂ ਸਕੂਲ ਜਾ ਰਹੇ ਆ, ਸਾਡੇ ਬੱਚੇ ਕੋਈ ਸ਼ੈਤਾਨੀ ਕਰ ਦਿੰਦੇ ਆ, ਉਹਨਾਂ ਨੂੰ ਬਚਾਉਣ ਦੀ ਖਾਤਰ ਸੜਕ ਦੇ ਉੱਪਰ ਕੋਈ ਗੱਡੀ ਵਾਲਾ ਕਿਸੇ ਹੋਰ ਗੱਡੀ ਦਾ ਨੁਕਸਾਨ ਕਰ ਦਿੰਦਾ ਜਾਂ ਕੋਈ ਵੱਡਾ ਨੁਕਸਾਨ ਹੋ ਜਾਂਦਾ ਆ, ਉਹਦੀ ਭਰਪਾਈ ਫਿਰ ਸਾਡੀ ਜਿਹੜੀ Privathaftpflichtversicherung ਕਰਦੀ ਆ। ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਜਿਹੜਾ Privathaftpflichtversicherung cover ਕਰਦੀ ਆ। ਜਦੋਂ ਤੁਸੀਂ ਇੰਸ਼ੋਰੈਂਸ ਕਰਨ ਲੱਗੋਗੇ ਤੇ ਇਹ ਗੱਲ ਕਰ ਲਿਓ ਜੇ। ਬਾਕੀ ਇਹ ਚੀਜ਼ ਜ਼ਰੂਰ ਪੁੱਛ ਲਿਓ ਕਿ ਸਮਾਨ ਮਤਲਬ ਲੋਡ ਕਰਦੇ ਸਮੇਂ ਜਾਂ ਗੱਡੀ 'ਚੋਂ ਸਮਾਨ ਲਾਹੁੰਦੇ ਸਮੇਂ ਜੇ ਤੁਸੀਂ ਕਿਸੇ ਸੁਪਰਮਾਰਕੀਟ ਗਏ ਹੋ, ਬਾਉਹਾਊਸ ਗਏ ਹੋ, ਉੱਥੇ ਪਾਰਕਿੰਗ ਵਿੱਚ ਕਿਸੇ ਦੂਜੀ ਗੱਡੀ ਦਾ ਨੁਕਸਾਨ ਹੋ ਜਾਂਦਾ ਹੈ ਤੇ ਉਹ ਵੀ ਤੁਸੀਂ ਕਵਰ ਕਰਦੇ ਹੋ? ਤੇ ਜੇ ਉਹ ਕਹਿੰਦੇ ਹਾਂ, ਤੇ ਫਿਰ ਉਹ ਇੰਸ਼ੋਰੈਂਸ ਉਹ ਕੰਪਨੀ ਕੋਲ ਕਰਵਾ ਲਿਓ। ਨਾਲੇ ਉਹ ਤੁਹਾਨੂੰ ਦੱਸ ਦੇਣਗੇ ਕਿ ਹੋਰ ਕਿਹੜੀਆਂ ਚੀਜ਼ਾਂ ਉਹ ਕਵਰ ਕਰ ਰਹੇ ਆ। ਤੇ ਨਾਲੇ ਆਪਾਂ ਜਿਹੜਾ ਆ, ਜੇ ਆਪਾਂ ਸਾਡੇ ਕੋਲ ਇੱਦਾਂ ਰੱਬ ਨਾ ਕਰੇ ਕੋਈ ਨੁਕਸਾਨ ਹੁੰਦਾ ਆ, ਜੇ ਇਹ ਗੱਲ ਸਾਡੀ ਜਿਹੜੀ ਇਹ ਨੁਕਸਾਨ ਆ ਉਹ ਸਾਡੀ Privathaftpflicht Insurance cover ਕਰ ਰਹੀ ਆ ਆਲਰੇਡੀ, ਤੇ ਫਿਰ ਆਪਾਂ ਨੂੰ ਗੱਡੀ ਵਾਲੀ ਇੰਸ਼ੋਰੈਂਸ ਨੂੰ ਦੱਸਣ ਦੀ ਲੋੜ ਨਹੀਂ, ਕਿਉਂਕਿ ਜੇ ਉਹਨਾਂ ਨੂੰ ਦੱਸਾਂਗੇ ਤੇ ਉਹਨਾਂ ਨੇ ਤਾਂ ਫਿਰ ਸਾਡਾ ਜਿਹੜਾ Schadenfreiheitsklasse ਆ ਉਹ Stufe hoch ਕਰ ਦੇਣਾ, ਉਹਦੇ ਨਾਲ ਇੰਸ਼ੋਰੈਂਸ ਵੀ ਮਹਿੰਗੀ ਹੋ ਜਾਂਦੀ ਆ, ਹੈ ਨਾ। ਬਾਕੀ ਟਿਕਟੌਕ ਸ਼ਾਪ ਤੇ ਵੀ ਆਪਾਂ ਹੁਣ ਹੈਗੇ ਆਂ ਤੇ ਮੇਰੀ ਹਮੇਸ਼ਾ ਕੋਸ਼ਿਸ਼ ਰਹਿੰਦੀ ਆ ਕਿ ਮੈਂ ਤਸੱਲੀ ਕਰਕੇ ਹੀ ਕੋਈ ਵੀਡੀਓ ਬਣਾਵਾਂ ਜਿਹੜਾ ਸਮਾਨ ਮੈਨੂੰ ਮਿਲਦਾ ਆ। ਪਰ ਫਿਰ ਵੀ ਤੁਸੀਂ ਜਦੋਂ ਕੋਈ ਸਮਾਨ ਆਰਡਰ ਕਰਨਾ ਆ, ਚੰਗੀ ਤਰ੍ਹਾਂ ਤਸੱਲੀ ਕਰਕੇ ਥੱਲੇ ਸੈਲਰ ਵੇਖੋ, ਰੇਟਿੰਗ ਵੇਖੋ, ਲੋਕਾਂ ਨੇ ਸਮਾਨ ਮੰਗਾਇਆ ਸੀ, ਉਹਨਾਂ ਨੂੰ ਟਾਈਮ ਨਾਲ ਮਿਲਿਆ ਆ, ਨਹੀਂ ਮਿਲਿਆ ਆ, ਚੰਗੀ ਤਰ੍ਹਾਂ ਤਸੱਲੀ ਕਰਕੇ ਫਿਰ ਹੀ ਸਮਾਨ ਮੰਗਵਾਓ। ਮੇਰੇ ਆਖੇ ਵੀ ਨਹੀਂ ਲੱਗਣਾ ਤੁਸੀਂ, ਠੀਕ ਆ ਜੀ। ਬਾਕੀ ਆਪਾਂ ਮਿਲਦੇ ਆਂ ਜੇ ਰੱਬ ਮਿਲਾਵੇ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਜਿਉਂਦੇ ਵਸਦੇ ਰਹੋ।